ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਟੌਪ ਦੀਆਂ ਨੇ, ਇੱਕ ਹਜੇ ਗੱਭਣ ਆ, ਥੋੜੇ ਦਿਨਾਂ ਦੀ ਕੱਚੀ ਆ ਤੇ ਇੱਕ ਤਾਜੀ ਸੂਈ ਆ। ਬੱਚਾ ਆ ਗਿਆ ਕਰਮ ਵਾਲੀ ਦੇ ਮਗਰ ਵੱਛੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਠੀਕ ਠਾਕ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਵੀਰੇ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਸੀਰਾ ਸਿੰਘ ਧਾਲੀ ਵਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਆ ਵੀਰੇ।
ਤਹਿਸੀਲ ਤਪਾ।
ਮੋਬਾਈਲ ਨੰਬਰ 9872076012।
ਠੀਕ ਆ। ਇਹ ਬਾਈ ਦਾ ਬਾਈ ਕੰਟੈਕਟ,
9872076012 ਵੀਰੇ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆ ਸਾਹਮਣੇ ਬੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ, ਟੌਪ ਬਰੀਡ?
ਇਹ ਤੀਜਾ ਸੂਆ ਸੂਈ ਆ, ਰਾਤ ਸੂਈ ਆ ਵੀਰੇ।
ਤੀਜਾ ਸੂਆ ਸੂਈ ਆ, ਰਾਤ ਸੂਈ ਆ। ਬੱਚਾ ਕੀ ਦਿੱਤਾ ਬਾਈ?
ਬੱਸੀ ਆ ਵੀਰੇ।
ਬੱਚਾ ਵੱਛੀ ਆ ਗਈ?
ਦਿਖਾ ਦੇ। ਹਾਂ, ਬੱਚਾ ਬਹੁਤ ਚੰਗਾ।
ਠੀਕ ਆ। ਬੱਚਾ ਆ ਗਈ ਬਾਈ ਵੱਛੀ, ਵੱਛੀ ਬੜੀ ਕੁਆਲਿਟੀ ਦੀ ਆ।
ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ, ਜਮਾ ਓਕੇ ਪੈ ਗਈ ਸਾਰਾ ਕੁਛ।
ਜੇਰ ਦੀ ਬਾਈ ਕਹਿੰਦਾ ਆਪਣੇ ਕੋਲੇ ਵੀਡੀਓ ਆ ਬਾਈ। ਬੱਚੇ ਦੀ ਕੁਆਲਿਟੀ ਚੈੱਕ ਕਰੋ, ਗੁਲਾਬੀ ਬੂਥ ਆ, ਚਮਕ ਚੈੱਕ ਕਰੋ। ਬੱਚਾ ਬਹੁਤ ਵੱਡਾ ਪਾਇਆ ਹਨਾ। ਖੋਲ ਦੋ ਬਾਈ, ਤੋਰ ਦੋ ਮਾੜੀ ਜਿਹੀ ਖੋਲ ਕੇ। ਹਵਾਨਾ ਬਹੁਤ ਸੋਹਣਾ ਕਰਮ ਵਾਲੀ ਨੇ ਤਿਆਰ ਕਰਿਆ, ਫੀਟਿੰਗ ਵਾਲਾ ਲੇਵਾ। ਜਿਹੜਾ ਬੱਚਾ ਵੀ ਦਿੱਤਾ ਬਾਈ, ਬੱਚਾ ਵੀ ਵੱਛੀ ਦੇਤੀ, ਵੱਛੀ ਵੀ ਐ ਮੰਨ ਲਓ ਬਹੁਤ ਕੁਆਲਿਟੀ ਦਿੱਤੀ ਆ। ਥਣ ਲੇਵੇ ਦੀ ਸਾਫ ਸੁਥਰੀ, ਕੱਲਾ ਕੱਲਾ ਥਣ ਲੱਗਿਆ, ਮੁੱਠੀ ਵਾਲਾ ਥਣ, ਚਾਰੇ ਥਣ ਐ ਮੰਨ ਲਓ ਪੀੜੀ ਦੇ ਪਾਵੇ ਨਾਲ ਦੇ ਥਣ ਲੱਗੇ ਵਾ। ਵੱਡੀ ਵੱਡੀ ਫੁੱਲ ਆ, ਜਾਤ ਕੁਆਲਿਟੀ ਵੀ ਬਹੁਤ ਆ ਹਨਾ।
ਫੁੱਲ ਜਾਤ ਆ ਬਾਈ। ਬਾਕੀ ਚਵਾਈ ਵੀ ਇੱਕ ਨੰਬਰ ਹੈ।
ਚਵਾਈ ਵੀ ਇੱਕ ਨੰਬਰ ਆ ਬਾਕੀ। ਤੇ ਕਿੰਨਾ ਕੁ ਬੋਲਾ ਫਿਰ ਕੱਢਿਆ?
ਬੋਲਾ ਹੋਊਗਾ ਹੁਣ ਇਹਦੇ ਥੱਲੇ ਆਰਾਮ ਨਾਲ ਹੀ ਮੰਨ ਕੇ ਚੱਲ 12-13 ਕਿਲੋ ਦਾ ਆਰਾਮ ਨਾਲ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
20-22 ਕਿਲੋ ਬਾਈ।
ਠੀਕ ਆ। ਬਾਕੀ ਜਿੰਦ ਜਾਨ ਬਹੁਤ ਆ ਹਨਾ।
ਹਾਂ ਹਾਂ
ਜਿੰਦ ਜਾਨ ਵਾਲੀ ਆ ਬਾਈ। ਪਲੀ ਸਮੀ ਜੇ ਗੱਲ ਕਰੀਏ ਨਾ ਫੁੱਲ ਆ। ਥਣ ਆਪਾਂ ਨੇੜਿਓਂ ਚੈੱਕ ਕਰਵਾਉਣਾ, ਗੁਲਾਬੀ ਥਣ ਲੱਗਿਆ ਵਾ ਬਹੁਤ ਚੰਗਾ, ਜਿਹਨੂੰ ਆਪਾਂ ਕਹਦੇ ਮੁੱਠੀ ਵਾਲਾ ਥਣ ਆ, ਚਾਰੇ ਥਣ ਨਿਖੜਵੇਂ ਦੇ ਪੂਰੇ ਗੈਪ ਤੇ ਲੱਗੇ ਵੇ। ਫੀਟਿੰਗ ਫੂਟਿੰਗ ਚੈੱਕ ਕਰੋ ਲੇਵੇ ਦੀ, ਬੜੀ ਕਮਾਲ ਆ। ਬਾਕੀ ਕੋਈ ਛੋਟੀ ਨਾ ਸਮਝੋ, ਵੱਡੀ ਵੱਡੀ ਫੁੱਲ ਆ। ਜਿਹੜਾ ਬੱਚਾ ਦਿੱਤਾ ਨਾ ਵੱਛੀ ਤਾਂ ਐ ਮੰਨ ਲਓ ਬਾਈ ਤਿਆਰ ਹੀ ਆ, ਇੰਨੀ ਚੰਗੀ ਵੱਛੀ ਦਿੱਤੀ ਆ ਕਿ ਨਹੀਂ?
ਹਾਂ, ਬਹੁਤ ਚੰਗਾ ਬੱਚਾ ਦਿੱਤਾ।
ਤੇ ਮੁੱਲ ਇਹਦਾ ਬਾਈ ਫਿਰ ਕੀ ਰਹੂਗਾ ਜੀ?
ਇਹਦਾ 75,000 ਆ ਵੀਰੇ।
75,000 ਰੁਪਿਆ।
ਹਾਂ,
ਠੀਕ ਆ। ਜਮਾ ਬਾਈ ਐ ਲਾ ਲਓ ਦੇਣ ਲੈਣ ਮੁੱਲ ਕਰਤਾ। ਕਿੰਨਾ ਕੁ ਦੁੱਧ ਦੇ ਦੂਗਾ ਐਸਟੀਮੇਟ ਜੀ?
ਦੁੱਧ ਬਾਈ 20 ਕਿਲੋ ਤੋਂ ਬਾਹਰ ਦੇਣਾ ਨੇ ਆਰਾਮ ਨਾਲ।
ਠੀਕ ਆ। ਬਾਕੀ ਵੱਡੀ ਵੱਡੀ ਆ ਗਈ ਫੁੱਲ ਬਾਈ, ਥਣ ਲੇਵੇ ਦੀ ਸਾਫ ਸੁਥਰੀ, ਬਹੁਤ ਚੰਗਾ ਹਵਾਨਾ ਤਿਆਰ ਕਰਿਆ ਵਾ ਕਰਮ ਵਾਲੀ ਦਾ, ਫੀਟਿੰਗ ਵਾਲਾ ਲੇਵਾ। ਪਹਿਲਾਂ ਬੱਚਾ ਦੇਖੋ ਬਈ, ਬੱਚੇ ਦੀ ਕੁਆਲਿਟੀ ਬੜੀ ਕਮਾਲ ਆ, ਮੁੱਲ ਬਾਈ ਦੇ ਬਾਈ ਅੱਗੇ ਵੀ ਦੇਣ ਲੈਣ ਵਾਲੇ ਹੁੰਦੇ ਆ ਤੇ ਮੁੱਲ ਬਾਈ ਨੇ ਅੱਜ ਵੀ ਜਮਾ ਦੇਣ ਲੈਣ ਕਰਤਾ।
ਬੜੀ ਚੰਗੀ ਬੱਸੀ ਹੈ।
ਗਰਮੀਆਂ ਦਾ ਆ ਗਈ ਤੋਹਫਾ ਬਾਈ, ਗਰਮੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ। ਬਾਕੀ ਇਹ ਥਣ ਦੀ ਗੱਲ ਕਰੀਏ ਨਾ, ਗਲਾਸਾਂ ਵਰਗਾ ਥਣ ਲੱਗਿਆ ਵਾ, ਕਿਆ ਬਾਤ।
ਚਵਾਈ ਚਵੂਈ ਇੱਕ ਨੰਬਰ ਆ ਬਾਈ, ਜ਼ਿੰਮੇਵਾਰੀ ਹੈ।
ਠੀਕ ਆ। ਚਵਾਈ ਚਵੂਈ ਬਾਈ ਕਹਿੰਦਾ ਇੱਕ ਨੰਬਰ ਆ ਬਾਈ।
ਤੇ ਅੱਗੇ ਆ ਗਈ ਬਾਈ ਆ 2 ਨੰਬਰ।
ਇਹ ਦੂਜਾ ਸੂਆ ਸੂ ਵੀਰੇ।
ਕਿੰਨੇ ਦਿਨਾਂ ਦੀ ਕੱਚੀ ਆ?
ਲੈ ਜੂ ਵੀਰੇ 5-4 ਦਿਨ ਵੀਰੇ।
5-4 ਦਿਨਾਂ ਦੀ ਕੱਚੀ, ਦੂਜਾ ਸੂਆ, ਲੇਵਾ ਬਹੁਤ ਸੋਹਣਾ ਤਿਆਰ ਕਰਿਆ ਵਾ ਨਾ।
ਬਾਹਲੀ ਜ਼ਿਆਦੇ ਚੰਗੀ ਹੈ, ਥਣ ਥੁਣੀ ਬੜਾ ਜ਼ਿਆਦੇ ਚੰਗਾ ਲੈ।
ਸਹੀ ਗੱਲ ਆ। ਕਿਆ ਬਾਤ ਆ ਬਾਈ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਲੇਵੇ ਦੀ ਫਿਟਿੰਗ ਫੂਟਿੰਗ ਨਾ ਬੜੀ ਕਮਾਲ ਆ।
ਹੁਣ ਤਾਂ ਬਣੂ ਬਣੂ ਬਹੁਤ।
ਬਣੂ ਬਣੂਗੀ ਤਾਂ ਹਜੇ ਫੁੱਲ ਚੰਗੀ, ਕਿਉਂਕਿ ਹਜੇ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਥਣ ਲੇਵਾ ਬਹੁਤ ਚੰਗਾ ਗਾ, ਮੁੱਠੀ ਵਾਲਾ।
20 ਕਿਲੋ ਦਿੱਤਾ ਵਾ ਪਹਿਲਣ ਦਾ ਡਾਕਟਰ।
ਐਤਕੀ ਫਿਰ ਕਿੰਨਾ ਕੁ ਦੇ ਦੂੰ?
ਬਾ ਇੰਨਾ ਕੁ ਤਾਂ ਦਊਗੀ, ਗਰਮੀ ਆ, 20 ਤੋਂ ਤਾਂ ਡਿੱਗਦੀ ਨਹੀਂ।
ਠੀਕ ਆ, ਖੋਲ ਦੋ ਇਹਨੂੰ ਬਾਈ, ਤੋੜ ਦੋ ਖੋਲ ਕੇ। ਬਾਕੀ ਸੈਨਿੰਗ ਵਾਲੀ ਆ ਬਾਈ, ਚਮਕ ਵਾਲੀ ਆ, ਫੁੱਲ ਬਰੀਡ ਜਿਹਨੂੰ ਆਪਾਂ ਕਹਿੰਦੇ HF ਆ ਗਈ ਹੈ ਨਾ।
ਹਾਂ ਹਾਂ ਬਈ।
ਪ੍ਰਿੰਟ ਪ੍ਰਿੰਟ ਬਾਈ ਚੈੱਕ ਕਰ ਸਕਦੇ ਹੋ, ਬੜਾ ਕਮਾਲ ਦਾ ਗਾ। ਬਾਕੀ ਜੇ ਲੇਵੇ ਦੀ ਗੱਲ ਕਰੀਏ, ਪੰਡਾ ਬੰਨ ਕੇ ਸੂਗੀ, ਹਜੇ ਤੱਕ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਕੇ ਚੱਲਿਓ। ਤੇ ਮੁੱਲ ਫਿਰ ਅੱਜ ਇਹਦਾ ਕੀ ਰਹੂ ਕੱਚੀ ਦਾ?
ਇਹਦਾ 80,000 ਰੁਪਈਆ ਵੀਰੇ।
80,000 ਰੁਪਈਆ।
ਹਾਂਜੀ ਹਾਂ,
ਠੀਕ ਆ, ਕੱਚੀ ਕੱਚੀ ਪਈ ਆ ਬਾਈ, ਤੇ ਜਦੋਂ ਹੋਊਗੀ ਤਿਆਰ ਉਦੋਂ ਮੁੱਲ ਉਹ ਜਿਹਾ ਹੋਊਗਾ। ਅੱਜ 80,000 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਬਾਕੀ ਬਰੀਡ ਬਾਈ ਦੇਖੋ ਇੱਕ ਨੰਬਰ ਆ, ਨਾੜਾਂ ਨੂੜਾਂ ਨਾ ਲੇਵੇ ਤੇ ਚੈੱਕ ਕਰ ਸਕਦੇ ਹੋ, ਬਰੀਕੀ ਚ ਨਾੜਾਂ, ਉਂਗਲ ਵਰਗੀਆਂ ਨਾੜਾਂ ਠਾਉਣੀਆਂ ਜਦੋਂ ਨੂੰ ਕਰਮ ਵਾਲੇ ਨੇ ਤਿਆਰੀ ਫੜਨੀ ਆ।
ਕਰ ਦਿਆਂਗੇ 80 ਚੋਂ ਮਾਨ ਤਾਨ ਯਾਰ, ਐ ਨਹੀਂ ਗੱਲ ਕੋਈ।
ਠੀਕ ਆ, 80 ਚ ਬਾਈ ਕਹਿੰਦਾ ਆਪਾਂ ਕਰ ਦਿਆਂਗੇ ਮਾਨ ਤਾਨ। ਤੇ ਤੁਸੀਂ ਢਿੱਲਾਂ ਢੁੱਲਾਂ ਹਜੇ ਚੈੱਕ ਕਰ ਸਕਦੇ ਹੋ, ਹਵਾਨਾ ਰੱਖੂਗੀ, ਫਿਕਸ ਆ ਕਰਮ ਵਾਲੀ, ਥਣ ਬਹੁਤ ਚੰਗਾ ਲੱਗਾ ਬਾਈ। ਤੇ ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੀ ਹੁੰਦੇ ਬਾਈ, ਮੁੱਲ ਅੱਜ ਵੀ ਜਮਾ ਖਿੱਚ ਕੇ ਰੱਖਿਆ। ਹੁਣ ਮੁੱਲ ਮੰਗਣ ਨੂੰ ਤਾਂ ਮੈਂ 85 ਮੰਗ ਲਏ ਕਿ ਨਹੀਂ ਬਾਈ?
ਹਾਂਜੀ।
ਇੰਨੀ ਚੰਗੀ ਵੈੜ ਆ ਲੈ, ਥਣ ਥੁਣ ਬਾਈ ਚੈੱਕ ਕਰ ਸਕਦੇ ਹੋ, ਬੜਾ ਚੰਗਾ ਲੱਗਾ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।